ਪ੍ਰਸ਼ਾਸਨ ਵੀ ਆ ਗਿਆ ਆ ਤੇ ਮੇਰੀ ਬੇਨਤੀ ਆ, ਬਾਕੀ ਛੋਟੀ ਮੋਟੀ ਗਲਤੀ ਐਵੇਂ ਨਾ ਮਨਾ ਭਰ ਪਿਆ ਕਰੋ ਸਾਰਿਆਂ ਨੂੰ। ਔਰ ਖਾਸ ਕਰਕੇ ਦੇਖੋ, ਇਹ ਜਜ਼ਬਾ ਜਜ਼ਬਾਤ ਜਿਹੜਾ ਸੀ ਪਿਆਰੇ ਲਾਲ ਅਣਜਾਣ ਜੀ ਕੋਲੋਂ, ਇਹਨਾਂ ਦਾ ਜਿਹੜਾ ਜਜ਼ਬਾ ਆ, ਜਿਹੜਾ ਜਿਹੜਾ ਵਕਤ
ਤਾਂ ਆਪ ਉਹਨਾਂ ਦੇ ਤਿੰਨ ਗੱਲਾਂ ਤੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਆਪਾਂ ਆਪਣਾ ਆਪਣਾ ਫੈਸਲਾ ਸੁਣਾਈ ਜਾਂਦੇ ਹਾਂ ਆਪਾਂ। ਚਲੋ ਜੀ, ਵਾਲਮੀਕ ਤੀਰਥ ਮੁਖੀ ਰਾਵਣ ਸਾਹਿਬ ਜੀ ਨੂੰ ਅਧਿਕਾਰ ਦਿੱਤਾ ਆ।
ਕਿਉਂਕਿ ਇਹਦੀ ਮਰਿਆਦਾ ਬਣਾਉਣੀ ਹੈ, ਕਿਸੇ ਨੇ ਬੋਲਣਾ ਨਹੀਂ ਹੈ, ਜੈਕਾਰੇ ਹੀ ਬੋਲਣੇ ਕੋਈ ਬਾਤ ਨਹੀਂ, ਬਾਕੀ ਸਾਰੀ ਫੋਰਸ ਜਿਹੜੀ ਹੈ ਪਿੱਛੇ ਰਹੇਗੀ।
ਪ੍ਰਸ਼ਾਸਨ ਵੀ
ਬੇਨਤੀ।
ਪੱਤਰਕਾਰ ਵੀਰ, ਸ਼ਾਂਤੀ ਲਓ।
ये रोष पर जो कोई मर्जी जहां आके बयान करता रहे कि बेअदबी नहीं हुई, पर वो तो सामने आ गई। ये द्राविड़ चैनल वाले बैठे हुए हैं, इन्होंने दिखाई, वहां लोगों के पास चल गई, कोई कुहाड़ी लेकर जा रहा है, जहां अपने ही बैठे हैं जो ये सारी बात को ब्रीफिंग करेंगे और आपसे हम जो उम्मीद चाहते हैं।
रोष भरा दिन है, सताईस अक्टूबर का दिन।
ਕਿਉਂਕਿ ਨੇਕੀ ਨੇਕੀ ਔਰ ਕੇ ਰਾਵਣ ਸਾਹਿਬ, ਇੱਕ ਮੈਂ ਤੁਹਾਨੂੰ ਦੇਖੋ, ਸਾਰੇ ਆਪਾਂ ਬੈਠੇ ਆ, ਅੱਗੇ ਵਾਧਾ ਸਾਡੀ ਵੀ ਪਚਵੰਜਾ ਸਤਵੰਜਾ ਸਾਲ ਉਮਰ ਹੈ, ਅਸੀਂ ਨਹੀਂ ਦੇਖਿਆ ਇਹਨਾਂ ਨੂੰ, ਪਰ ਉਹ ਬੇਅਦਬੀ ਇਹਨਾਂ ਨੇ ਘੋਰ ਬੇਅਦਬੀ ਕੀਤੀ ਆ। ਦਿਲ ਤਾਂ ਕਰਦਾ ਸੀ ਮਰਨ ਨੂੰ, ਡਰ ਕੇ ਨਹੀਂ, ਇਹਨਾਂ ਕੋਲ ਡਰ ਕੇ ਨਹੀਂ, ਪਰ ਹੋਰ ਆਪਾਂ ਸਮਾਜ ਤੋਂ ਵੀ ਫੋਨ ਆਏ ਪਿਆ, ਕੀ ਹੋਇਆ ਤੀਰਥ ਤੇ ਵੀ ਸ਼ਰਮਸਾਰ ਹੋ ਗਏ, ਦੱਸਦੇ ਆ ਵੀ ਵੀ ਫਰਕ ਤਾਂ ਇਹ ਬਣਦਾ ਸੀ, ਤੁਸੀਂ ਤਾਂ ਅਸਮਾਨੀ ਨੂੰ ਸਾਰੇ ਮੰਨਣ ਵਾਲੇ ਲੋਕ ਆ ਜਾਂ ਸਾਰੇ ਆਪਣੇ ਮਹਾਂਪੁਰਸ਼ਾਂ ਨੂੰ ਧਰਮ ਪ੍ਰੇਮੀ ਆ ਸਾਰੇ, ਤੁਸੀਂ ਸ਼ਾਂਤੀ ਪ੍ਰਿਆ ਲੋਕ ਆ। ਇਹਨਾਂ ਦਾ ਝੰਡਾ ਵੀ ਲਾ ਲਿਆ, ਝੰਡਾ ਜੇ ਲਾ ਲਿਆ ਤਾਂ ਮੱਤ ਮਾਰੀ ਹੋਈ ਇਹਨਾਂ ਦੀ, ਚੱਕ ਦਿਆਂਗੇ ਧੌਣ ਤੇ ਗੋਡਾ ਰੱਖ ਦਿਆਂਗੇ। ਤੇ ਦੂਜੀ ਬੇਨਤੀ ਮੇਰੀ ਇਹ ਆ, ਮੈਂ ਕੱਲ ਇੱਕ ਨਾਟਕ ਲੱਗਾ ਸੀ ਤੇ ਦੇਖ ਰਿਹਾ ਸੀ, ਨਿਕਲਣਾ ਕਿੱਦਾਂ ਆ। ਉਹ ਅਸੀਂ ਜਾਣਦੇ ਆ, ਅਸੀਂ ਐਜੂਕੇਟਡ ਆ ਸਾਰੇ ਲੋਕ, ਅਸੀਂ ਵਾਲਮੀਕ ਮਹਾਰਾਜ ਦੀ ਇਹ ਤੁਹਾਡਾ ਗੱਲ। ਦੂਜੀ ਬੇਨਤੀ ਹੈ ਕਿ ਜਿਹੜੀ ਗਿੰਨੀ ਜੇ ਅੱਜ ਤੋਂ ਬਾਅਦ, ਪਹਿਲੀ ਤਾਂ ਆਪਾਂ ਚੱਲਣਾ, ਕੋਈ ਇਹੋ ਜਿਹੀ ਗੱਲ ਸਾਡੇ ਕੋਲ ਧੱਕੇਸ਼ਾਹੀ ਹੁੰਦੀ ਆ, ਪਹਿਲੀ ਗੱਲ ਤਾਂ ਅੱਜ ਕੰਮ ਸਾਡਾ ਹੋ ਜਾਣਾ, ਆਪਾਂ ਪੋਜ਼ਿਟਿਵ ਵੀ ਲੈ ਕੇ ਚੱਲਦੇ ਆ। ਸੋ ਮੈਂ ਬਹੁਤੀਆਂ ਬੇਨਤੀਆਂ ਸਮੇਂ ਨੂੰ
ਬਹੁਤ ਹੀ ਸਤਿਕਾਰਯੋਗ ਸਾਡੇ ਜਤਿੰਦਰ ਵਰਾਇਟੀ ਜੀ ਲੁਧਿਆਣਾ ਤੋਂ, ਇਹ ਬਾਬਾ ਜੀ।
ਇਸ ਫੈਸਲੇ ਨੂੰ ਸੂਝਵਾਨੀ ਨਾਲ ਲੈਣ ਵਾਸਤੇ ਬੈਠੇ ਆ ਔਰ ਸਾਰੇ ਸਾਥੀਆਂ ਨੂੰ ਇਹੋ ਬੇਨਤੀ ਆ, ਜੋ ਰਾਹੀ ਸਾਹਿਬ ਨੇ ਦੱਸਿਆ ਬਿਲਕੁਲ ਜਾਇਜ਼ ਆ, ਇਹਦੇ ਵਿੱਚ ਦੇਰ ਨਹੀਂ ਹੋਣੀ ਚਾਹੀਦੀ। ਕੱਲ ਨੂੰ ਉਹ ਝੰਡੇ ਦਾ ਸਟੇ ਲੈ ਜਾਣ, ਕੱਲ ਨੂੰ ਕੋਈ ਉਹੋ ਜਿਹੀ ਗੱਲ ਹੋ ਜੇ।
ਨੂੰ ਦੱਸੀਏ ਵੀ ਅਸੀਂ ਕੌਣ ਹੁੰਨੇ ਆ, ਅਸੀਂ ਕੀ ਆ। ਉਹ ਆਪਣੇ ਉਹਦੇ ਜਿਹੜੇ ਕੰਨਾਂ ਦੇ ਵਿੱਚ ਸਾਡੇ ਵਾਲਮੀਕ ਸਮਾਜ ਉਹਨਾਂ ਦਾ ਕੋਈ ਨਾਮ ਲੈਣਾ, ਕੋਈ ਇੱਕ ਪਰਚਾ ਉਹਨਾਂ ਦੇ, ਇਹ ਗੱਲਾਂ ਜ਼ਰੂਰੀ ਕਰਾਉਣੀਆਂ ਮੇਰੇ ਕੋਲ।
ਉਸ ਵਿਸ਼ੇ ਤੇ ਮੀਟਿੰਗ ਵੀ ਇਹ ਲੜਾਈ ਐਦਾਂ ਨਹੀਂ, ਐਦਾਂ ਲੜਨੀ ਹੈ। ਉੱਥੇ ਗੱਲਾਂ ਸਾਡੇ ਸਾਰੇ ਬੰਦੇ, ਸ਼ਾਇਦ ਸਾਰਿਆਂ ਨੂੰ ਪਤਾ ਵੀ ਮੈਂ ਲੀਡਰ ਲੀਡਰ ਮਾਵਾਂ ਭੈਣਾਂ ਸਾਡੀਆਂ ਮੱਥਾ ਟੇਕਣ ਜਾਂਦੀਆਂ, ਉਹ ਉੱਥੇ ਨਤਮਸਤਕ ਹੋਣ ਘਟ ਜੂਗਾ। ਸੰਮਤੀ ਨਾਲ ਇਹ ਕੰਮ ਕਰਦੇ, ਨਾ ਕਿ ਉਹ ਐਦਾਂ ਦਾ ਕੰਮ ਕਰਦੇ ਜਿਹੜਾ ਉਹਨਾਂ ਨੇ।
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਆਸ਼ਵਾਸਨ ਦਿੱਤਾ ਗਿਆ ਸਾਨੂੰ ਬਈ ਤੁਸੀਂ ਅਸੈਪਟ ਨਹੀਂ ਕਰੋਗੇ ਜੋ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ, ਤੁਸੀਂ ਉਹ ਅਸੈਪਟ ਨਹੀਂ ਕੀਤਾ ਹੋਣਾ, ਕਿਉਂਕਿ ਸਾਡੀ ਵੀ ਇਹੋ ਜਿਹੀ ਮਨਸ਼ਾ ਨਹੀਂ ਹੈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰੀਏ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੀਏ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅੱਜ ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਉਹਨਾਂ ਕੋਲ ਮਾਫੀ ਚਾਹੁੰਦੇ ਆ, ਸਾਰੇ ਸ਼ਹਿਰ ਵਾਸੀਆਂ ਕੋ, ਵੀ ਸਾਡੀ ਇਹੋ ਜਿਹੀ ਭਾਵਨਾ ਨਹੀਂ ਸੀ। ਪਰ ਪ੍ਰਸ਼ਾਸਨ ਨੇ ਜਿਹੜਾ ਕਿਹਾ ਆ, ਜੇ ਉਹ ਪਹਿਲੀ ਦੋ ਤਰੀਕ ਤੱਕ ਨਹੀਂ ਕਰਦੇ, ਚਾਰ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਮੁਖਿਆਲਿਆਂ ਦੇ ਅੱਗੇ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਸਾਰੇ ਡੀਸੀਆਂ ਨੂੰ, ਸਾਰੇ ਕਲੈਕਟਰਾਂ ਨੂੰ ਉਹਦੇ ਜਿਹੜੇ ਆ ਮੰਗ ਪੱਤਰ ਦਿੱਤੇ ਜਾਣਗੇ।
ਹੁਣ ਸਹਿਮਤੀ ਕੀ ਬਣੀ ਹੈ ਜੀ?
ਹੁਣ ਧਰਨਾ ਚੁੱਕਿਆ ਜਾ ਰਿਹਾ ਜੇ ਕੀ?
ਗੱਲਬਾਤ ਕੀ ਹੋਈ ਪ੍ਰਸ਼ਾਸਨ?
ਸਹਿਮਤੀ ਕੋਈ ਨਹੀਂ, ਪ੍ਰਸ਼ਾਸਨ ਨੇ ਦੋ ਦਿਨ ਦਾ ਟਾਈਮ ਲਿਆ ਜੀ ਸਾਡੇ ਕੋਲ, ਦੋ ਦਿਨ ਦਾ। ਦੋ ਦਿਨ ਬਾਅਦ ਜਿੱਦਾਂ ਜੇ ਉਨੱਤੀ, ਤੀਹ, ਇਕੱਤੀ, ਪਹਿਲੀ ਤੋਂ ਬਾਅਦ ਸਾਨੂੰ ਜਿਹੜਾ ਰਿਜ਼ਲਟ ਦੇਣਗੇ, ਨਹੀਂ ਦੇਣਗੇ ਤੇ ਸਾਡਾ ਚਾਰ ਤਰੀਕ ਦਾ ਜਿਹੜਾ ਪੂਰੇ ਪੰਜਾਬ ਦਾ ਉਹ
ਜਿਹੜਾ ਸਰ, ਧਰਨੇ ਦੀ ਸਮਾਪਤੀ ਹੈ ਹੁਣ ਕੀਤਾ ਜਾ ਰਿਹਾ ਜੀ।
ਧਰਨਾ ਸੀ। ਆਪਣੀ ਗੱਲਬਾਤ ਕਰਕੇ ਵੀ ਕੀ ਡਿਸਾਈਡ ਕਰਨਾ, ਕੀ ਨਹੀਂ ਕਰਨਾ, ਜੋ ਸਾਡੇ ਧਰਮ ਗੁਰੂ, ਜੋ ਸਾਡੇ ਮੁੱਖ ਸੰਚਾਲਕ ਨੇ, ਉਹ ਡਿਸਾਈਡ ਕਰਨਗੇ, ਉਹ ਸਾਰੇ ਦੱਸਣਗੇ।
ਇਹ ਲੱਗਦਾ ਕਿ ਜਿਹੜਾ ਦੋ ਦਿਨ ਦਾ ਸਮਾਂ ਮੰਗਿਆ ਗਿਆ ਤੇ ਜਿਹੜਾ ਝੰਡਾ ਉਤਾਰਿਆ ਜਾਵੇਗਾ ਹੁਣ, ਇਹ ਕੋਈ ਗੱਲਬਾਤ ਹੋਈ ਹੈ ਜਿਹੜਾ?
ਦੇਖੋ ਜੀ, ਜਿਹੜਾ ਸਾਨੂੰ ਕਹਿ ਕੇ ਗਏ ਨੇ ਉਹ ਸੌ ਪਰਸੈਂਟ ਜੇ ਨਹੀਂ ਹੋਏਗਾ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ, ਉਹ ਤੋਂ ਐਸਆਈਟੀ ਬਣਾ ਕੇ ਲਿਆ ਕੇ ਵੀ ਇਹਨਾਂ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਂਗੇ।
ਤੁਸੀਂ ਬਾਰ-ਬਾਰ ਕਹਿ ਰਹੇ ਸੀ ਪ੍ਰਸ਼ਾਸਨ ਦੀ ਨਲਾਇਕੀ ਰਹੀ ਹੈ, ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਹੁਣ ਕੀ ਸਹਿਮਤੀ ਬਣੀ ਹੈ?
ਨਹੀਂ ਨਹੀਂ ਨਹੀਂ, ਦੇਖੋ, ਨਲਾਇਕੀ ਤਾਂ ਉਸ ਦਿਨ ਤੋਂ ਹੀ ਆ ਕਿ ਮੈਂ ਹੁਣ ਵੀ ਸ਼ਬਦ ਵਾਪਰੀ, ਲੇਕਿਨ ਜਿਹੜੇ ਪਹੁੰਚੇ ਆ ਉਹ ਆਪਣਾ ਆਸ਼ਵਾਸਨ ਦੇਣ ਵਾਸਤੇ ਪਹੁੰਚੇ ਆ, ਕਿਉਂਕਿ ਕੋਈ ਵੀ ਗੱਲ ਜਿਹੜੀ ਉਹ ਗਿਵ ਐਂਡ ਟੇਕ ਹੈ, ਟੇਬਲ ਤੇ ਮੁੱਕਦੀ ਹੈ। ਜੇ ਜੰਗਾਂ ਹੋ ਜਾਣ, ਜੋ ਮਰਜ਼ੀ ਹੋ ਜਾਏ, ਤੱਕ ਜਿਹੜਾ ਵੀ ਹੁੰਦਾ ਉਹ ਟੇਬਲ ਦੇ ਉੱਤੇ ਹੁੰਦਾ ਹੈ, ਟੇਬਲ ਟਾਕ ਹੁੰਦੀ ਹੈ। ਸਾਡੀ ਟੇਬਲ ਟਾਕ ਹੋਈ ਇੱਕ ਸਮੇਂ ਦੇ ਵਿੱਚ, ਜੋ ਨਹੀਂ ਕਰਨਗੇ ਤੇ ਆਪੀ ਨਹੀਂ ਕਰਨਗੇ।
ਇਹ ਲੱਗਦਾ ਕਿ ਜਿਹੜਾ ਟੂਰਿਸਟ ਖਰਾਬ ਹੋਇਆ, ਉਹਦਾ ਜ਼ਿੰਮੇਵਾਰ ਕੌਣ ਹੈ?
ਇਹ ਤਾਂ ਮਾਰੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਹੈ ਕਿ ਮੁੱਖ ਮੰਤਰੀ ਉਸ ਜਿਹੜਾ ਪਾਵਨ ਵਾਲਮੀਕੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਚੇਅਰਮੈਨ ਹੈ ਭਗਵੰਤ ਮਾਨ ਹੈ ਸ਼ਰਾਈਨ ਬੋਰਡ ਦਾ।
ਜੀ।
ਤੇ ਜੇ ਸ਼ਰਾਈਨ ਬੋਰਡ ਦੇ ਵਿੱਚ ਕੋਈ ਘਟਨਾ ਹੁੰਦੀ ਆ, ਸ਼ਰਾਈਨ ਬੋਰਡ 'ਚ ਕੋਈ ਮਿਸਹੈਪਨਿੰਗ ਹੁੰਦੀ ਆ, ਸ਼ਰਾਈਨ ਬੋਰਡ ਦੇ ਵਿੱਚ ਕੋਈ ਬੇਅਦਬੀ ਹੁੰਦੀ ਆ, ਤੇ ਭਗਵੰਤ ਮਾਨ ਸਿੱਧੇ ਸਿੱਧੇ ਜ਼ਿੰਮੇਵਾਰ।
ਇਹ ਪ੍ਰਧਾਨ ਸਾਹਿਬ ਦੀ ਲੱਗਦਾ ਕਿ ਕੋਈ ਗੱਲਬਾਤ ਤੋਂ ਹੋਈ ਹੈ ਗੱਬਰ ਜੀ ਨੂੰ ਲੈ ਕੇ ਕੋਈ?
ਗੱਬਰ ਆਪ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਲੀਜ਼ ਇਸ ਬੰਦੇ ਦਾ ਨਾਂ ਨਹੀਂ, ਨਹੀਂ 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 ਨਹੀਂ
ਹੂੰ ਉਹ ਚਵਲ ਬੰਦਾ। ਝੰਡੇ ਦੇ ਵੱਲੋਂ ਕੀ ਤੁਹਾਡੀ ਰਾਏ ਹੈ, ਕੀ ਰਾਏ ਬਣੀ ਚਾਹੀਦਾ ਵਾ ਜਾਂ ਫਿਰ ਲੱਗਣਾ ਰਾਏ?
ਨਹੀਂ, ਝੰਡਾ ਤੇ ਨਹੀਂ ਲੱਗਣਾ ਚਾਹੀਦਾ, ਉਹ ਸਾਰੀ ਰਹਿ ਨਾ ਲੱਗਣਾ ਚਾਹੀਦਾ ਜਿਹੜਾ ਹੋਵੇ। ਹੁਣ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਪਹਿਲਾਂ ਵੀ ਗੱਲ ਦੱਸੀ ਸੀ, ਹੁਣ ਵੀ ਦੱਸਦਾ। ਝੰਡਾ ਲਾਉਣ ਦੀ ਰਸਮ ਕੀ ਹੁੰਦੀ ਆ? ਪਹਿਲਾਂ ਭੂਮੀ ਪੂਜਨ ਹੁੰਦਾ ਆ, ਫਿਰ ਉਸ ਜਗ੍ਹਾ ਦੀ ਮਰਿਆਦਾ ਬਣਾਈ ਜਾਂਦੀ ਆ, ਫਿਰ ਪੂਜਾ ਮੰਤਰ ਹੁੰਦੇ ਨੇ, ਫਿਰ ਹੋਰ ਤਰ੍ਹਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ, ਫਿਰ ਝੰਡਾ ਚੜ੍ਹਦਾ। ਡਾਂਗਾਂ ਨਾਲ, ਬਾਸ਼ੀਆਂ ਬਾਲਿਆਂ ਨਾਲ, ਉਹ ਕੁਹਾੜੀਆਂ ਨਾਲ ਝੰਡਾ ਨਹੀਂ ਚੜ੍ਹਦਾ। ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸੀ, ਨਾ ਕਿ ਮਰਿਆਦਾ ਨਾਲ ਝੰਡਾ ਚੜ੍ਹਿਆ।
ਉਹ ਕਹਿ ਰਹੇ ਨੇ ਸਾਡੇ ਨਾਲ ਵੀ ਜਥੇਬੰਦੀਆਂ ਬਹੁਤ ਬੈਠੀਆਂ ਨੇ ਵੀਡੀਓ
ਕੋਈ ਗੱਲ ਨਹੀਂ ਜੀ, ਦੇਖੋ ਤੁਸੀਂ ਦੇਖ ਰਹੇ ਜਥੇਬੰਦੀਆਂ ਜਿਹੜੀਆਂ ਬਾਹਰੋਂ ਲਿਆਂਦੀਆਂ ਆ, ਪੰਜ ਹਜ਼ਾਰ ਹਜ਼ਾਰ ਰੁਪਏ ਦੇ ਇੱਕ ਸੰਤ ਲਿਆਂਦਾ ਸੀ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਕੰਬਲ ਦੇਣੇ ਆ। ਜਦੋਂ ਪੇਮੈਂਟ ਕਰਨ ਦੀ ਵਾਰੀ ਆਈ, ਉਹਨਾਂ ਨੂੰ ਪੰਜ ਪੰਜ ਸੌ ਦਿੱਤਾ, ਉਹਨਾਂ ਰੌਲਾ ਪਾਇਆ ਵੀ ਕਰਕੇ ਤੁਸੀਂ ਹਜ਼ਾਰ ਲਿਆਇਓ, ਦੇਣ ਤੁਹਾਨੂੰ ਪੰਜ ਸੌ ਦਿਓ। ਸਰਕਾਰ ਵੱਲੋਂ ਪੰਜ ਛੇ ਹਜ਼ਾਰ ਬੰਦੇ ਦਾ ਖਾਣਾ ਆ ਉੱਥੇ, ਇਹ ਤੁਸੀਂ ਕੀ ਸਭ ਕਰਦੇ ਹੋ?
ਠੀਕ ਠੀਕ ਹੈ।
Thank.
ਪੁਲ ਬੰਦ ਕੀਤਾ ਗਿਆ, ਕੀ ਮੁੱਖ ਮੰਗ ਹੈ ਜੀ?
ਨਾਮ ਬੋਲ ਦੋ।
ਮੇਰਾ ਨਾਮ ਸ਼ਸ਼ੀ ਗਿੱਲ ਔਰ ਪਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਦਾ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਵਾ, ਭੰਡਾਰੀ ਪੁਲ ਜਾਮ ਕੀਤਾ ਗਿਆ ਵਾ, ਇਹ ਸਮੁੱਚੇ ਵਾਲਮੀਕੀ ਭਾਈਚਾਰੇ ਦੇ ਧਾਰਮਿਕ ਸੰਗਠਨਾਂ ਵੱਲੋਂ ਰੱਖਿਆ ਗਿਆ, ਜਿਹਦੀ ਰਹਿਨੁਮਾਈ ਬਹੁਤ ਹੀ ਸਤਿਕਾਰਯੋਗ ਪਰਮ ਆਦਰਨੀ ਸ਼ੁਕਰਾਚਾਰਿਆ ਦਰਸ਼ਨ ਰਾਵਣ ਜੀ ਔਰ ਸੰਗਠਨਾਂ ਦੇ ਜਿਹੜੇ ਜਿੰਨੇ ਵੀ ਧਰਮ ਗੁਰੂ ਨੇ ਉਹਨਾਂ ਦੀ ਰਹਿਨੁਮਾਈ 'ਚ ਹੋ ਰਿਹਾ। ਔਰ ਇਹ ਇਸ ਕਰਕੇ ਰੱਖਿਆ ਗਿਆ ਵੀ ਸਤਾਈ ਤਰੀਕ ਵਾਲੇ ਦਿਨ ਇੱਕ ਬਹੁਤ ਹੀ ਕਾਲਾ ਦਿਨ, ਮੰਦਭਾਗਾ ਦਿਨ, ਜਿੱਦਣ ਬੇਅਦਬੀ ਗੱਬਰ ਵੱਲੋਂ, ਸੇਵਕ ਨਾਥ ਵੱਲੋਂ ਔਰ ਉਹਦੇ ਬੇਟੇ ਵੱਲੋਂ, ਗੱਬਰ ਦੇ ਬੇਟੇ ਵੱਲੋਂ ਇਹ ਬੇਅਦਬੀ ਕਰਾਈ ਗਈ ਆ। ਔਰ ਬਹੁਤ ਹੀ ਜ਼ਿਆਦਾ ਜਿਹੜਾ ਦੁੱਖ ਹੋਇਆ ਪੂਰੇ ਵਿਸ਼ਵ ਭਾਰਤ 'ਚ ਵਸਦੇ ਵਾਲਮੀਕੀ ਸਮਾਜ ਦੇ ਲੋਕਾਂ ਨੂੰ ਕਿ ਉੱਥੇ ਪਾਲਕੀ ਤੋੜੀ ਗਈ, ਉੱਥੇ ਜੁੱਤੀਆਂ ਲੈ ਕੇ ਗਏ ਲੋਕ, ਉੱਥੇ ਤਲਵਾਰਾਂ ਲੈ ਕੇ ਗਏ, ਉੱਥੇ ਗਟਕੇ ਲੈ ਕੇ ਗਏ, ਉੱਥੇ ਗਾਲੀ ਗਲੋਚ ਹੋਇਆ, ਉੱਥੇ ਨਿੱਕਰਾਂ ਪਾ ਕੇ ਅੰਦਰ ਵੜੇ ਲੋਕ, ਉੱਥੇ ਇੱਥੋਂ ਤੱਕ ਕਿ ਗੱਲੇ ਦੇ ਉੱਤੇ ਬਹਿ ਕੇ ਗੱਬਰ ਨੇ ਗੱਲੇ ਤੇ ਫਿਰ ਰਿਹਾ ਐਂ ਕਰਕੇ। ਮਤਲਬ ਸ਼ਰਮਨਾਕ ਗੱਲ, ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ।
ਸੰਤ ਸਮਾਜ ਵੀ ਉੱਥੇ ਮੌਜੂਦ ਸੀ, ਉਹਨਾਂ ਦਾ ਕਹਿਣਾ ਕੋਈ ਬੇਅਦਬੀ ਨਹੀਂ ਹੋਈ।
ਅੱਛਾ, ਤੁਸੀਂ ਮੀਡੀਆ ਵਾਲੇ ਹੀ ਹੋ, ਮੀਡੀਆ ਵਾਲੇ ਹੀ ਹੋ ਨਾ? ਔਰ ਮੀਡੀਆ ਵਾਲੇ ਇਹ ਵੀਡੀਓ ਜਿਹੜੀ ਵੇਖਣ ਦੇ ਆ, ਇਹ ਮਰਿਆਦਾ ਨਾ ਹੋਇਆ ਕੰਮ? ਇਹ ਕੁਹਾੜੀਆਂ ਮਰਿਆਦਾ ਨਾਲ ਨਿਕਲਣ ਡੀਆਂ, ਇਹ ਬੜਕਾਂ ਮਰਿਆਦਾ ਨਾਲ ਵੱਜਦੀਆਂ ਪਈਆਂ। ਜਦੋਂ ਵੀ ਕੋਈ ਮਰਿਆਦਿਤ ਕੰਮ ਹੁੰਦਾ, ਪਾਠ ਪੂਜਾ ਹੁੰਦੀ ਵਿਧੀਵਤ, ਉੱਥੇ ਇੱਕ ਭੂਮੀ ਪੂਜਨ ਕੀਤਾ ਜਾਂਦਾ ਵਾ, ਝੰਡੇ ਦਾ ਇੱਕ ਥੜਾ ਬਣਾਇਆ ਜਾਂਦਾ ਆ, ਉੱਥੇ ਕੋਈ ਜਲ ਛਿੜਕਾਇਆ ਜਾਂਦਾ ਵਾ, ਕੋਈ ਫੁੱਲ ਵਰਸਾਏ ਜਾਂਦੇ ਆ, ਕੋਈ ਮਿੱਠਾ ਵੰਡਿਆ ਜਾਂਦਾ ਵਾ, ਫਿਰ ਝੰਡੇ ਚੜ੍ਹਦੇ ਨੇ। ਔਰ ਮਰਿਆਦਾ ਨਾਲ ਭਾਵੇਂ ਲਾਲ ਹੀ ਝੰਡਾ ਚੜ੍ਹ ਜਾਂਦਾ, ਇਹ ਮਰਿਆਦਾ ਨਹੀਂ, ਇਹ ਅਪਮਾਨ ਹੋਇਆ।
ਤੁਹਾਨੂੰ ਕੀ ਲੱਗਦਾ ਕਿ ਝੰਡਾ ਦੂਜਾ ਲੱਗਣਾ ਚਾਹੀਦਾ?
ਅਸੀਂ ਇਹ ਚਾਹੁੰਦੇ ਹਾਂ ਝੰਡਾ ਭਾਵੇਂ ਲਾਲ ਹੀ ਲੱਗ ਜਾਂਦਾ। ਇਹ ਜਿਹੜੇ ਸੰਗਠਨਾਂ ਦੇ ਲੋਕ ਜਿਨ੍ਹਾਂ ਨੇ ਉਹ ਤੀਰਥ ਦੀ ਆਜ਼ਾਦੀ 'ਚ ਆਪਣਾ ਹਿੱਸਾ ਪਾਇਆ ਔਰ ਲੜਾਈ ਲੜ ਕੇ ਧੂਣਾ ਸਾਹਿਬ ਵੀ ਜਿਹੜਾ ਮਿਲਿਆ, ਇਹ ਭਾਵਾ ਦਾਸ ਦੀ ਬਦੌਲਤ ਮਿਲਿਆ। ਉਸ ਟਾਈਮ ਦੇ ਮੁੱਖ ਮੰਤਰੀ ਨੇ ਕਬਜ਼ਾ ਦਿੱਤਾ ਸਮਾਜ ਨੂੰ, ਜਦੋਂ ਭੁੱਖ ਹੜਤਾਲਾਂ ਸੰਗਠਨਾਂ ਨੇ ਰੱਖੀਆਂ, ਬਾਬਿਆਂ ਨੇ ਨਹੀਂ ਰੱਖੀਆਂ। ਅੱਜ ਉਹ ਜਿਹੜਾ ਮਿਲਿਆ ਆ ਤੀਰਥ, ਉਹ ਸੰਗਠਨਾਂ ਦੀ ਵਜ੍ਹਾ ਨਾਲ ਮਿਲਿਆ। ਇਹਨਾਂ ਦੀ ਸਹਿਮਤੀ ਹੋਣੀ ਚਾਹੀਦੀ ਆ। ਝੰਡਾ ਚਾਹੇ ਲਾਲ ਚੜ੍ਹ ਜੇ, ਪੀਲਾ ਚੜ੍ਹ ਜੇ, ਅਸਮਾਨੀ ਚੜ੍ਹ ਜੇ, ਪੀਲਾ ਚੜ੍ਹ ਜੇ, ਕੋਈ ਵੀ ਚੜ੍ਹ ਜੇ, ਪਰ ਉਹ ਸਹਿਮਤੀ ਦੇ ਨਾਲ ਚੜ੍ਹਨਾ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਉਹਨਾਂ ਦੇ ਡੇਰਿਆਂ ਦਾ ਰੰਗ ਹੋ ਸਕਦਾ ਲਾਲ, ਦੋਨਾਂ ਬੰਨੇ ਡੇਰੇ ਨੇ ਉਹਨਾਂ ਦੇ, ਅਸੀਂ ਉਹਨਾਂ ਦੀ ਡੇਰਿਆਂ ਦੀ ਅਦਬ ਕਰਦੇ ਹਾਂ, ਉਹਨਾਂ ਨੂੰ ਸਤਿਕਾਰ ਕਰਦੇ ਹਾਂ ਔਰ ਗਿਰਧਾਰੀ ਨਾਥ ਜੀ ਔਰ ਮਲਕੀਤ ਨਾਥ ਜੀ, ਅਸੀਂ ਉਹਨਾਂ ਨੂੰ ਮੱਥਾ ਵੀ ਟੇਕਦੇ ਹਾਂ, ਸਾਡੇ ਸੰਤ ਨੇ ਉਹ। ਮਗਰ ਜਿਹੜਾ ਇਹ ਤੀਰਥ ਦੀ ਗੱਲ ਆ, ਇਹ ਪੂਰੇ ਵਿਸ਼ਵ ਦਾ ਹੈ।
ਇਹ 'ਚ ਸਾਰਿਆਂ ਦੀ ਓਨੀ ਉਪਮਾ ਆ ਤੇ ਉਹ ਓਨੀ ਸ਼ਰਧਾ ਆ ਜਿੰਨੀ ਉਹਨਾਂ ਦੀ ਆ। ਅਸੀਂ ਚਾਹੁੰਦੇ ਆ ਕਿ ਇੱਥੇ ਕੋਈ ਇਸ ਤਰ੍ਹਾਂ ਦੀ ਲੜਾਈ ਝਗੜਾ ਨਹੀਂ ਸੀ ਹੋਣਾ ਚਾਹੀਦਾ। ਇਹ ਵਿਵਾਦਿਤ ਮੁੱਦਾ ਜਾਣ ਬੁੱਝ ਕੇ ਗੱਬਰ ਵੱਲੋਂ ਚੁੱਕਿਆ ਗਿਆ ਰਾਜ ਰਾਜਨੀਤੀ ਕਰਨ ਦੇ ਲਈ। ਕਦੀ ਟਪੂਸੀ ਮਾਰ ਕੇ ਇੱਧਰ, ਕਦੀ ਟਪੂਸੀ, ਬਾਂਦਰ ਵਾਲਾ ਕੰਮ ਆ ਉਹਦਾ, ਇਸ ਤਰ੍ਹਾਂ ਕਰਦਾ ਤੇ ਇਹ ਉਹਨੂੰ ਹੁਣ ਬਾਂਦਰਾਂ ਵਾਲੇ ਕੰਮ ਉਮਰ ਦੇ ਹਿਸਾਬ ਨਾਲ ਛੱਡ ਦੇਣੇ ਚਾਹੀਦੇ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਜੀ ਅੱਜ?
ਹੁਣ ਅਸੀਂ ਇਹੀ ਚਾਹਾਂਗੇ ਕਿ ਜਿੰਨੀ ਦੇਰ ਤੱਕ ਉਹ ਝੰਡੇ ਰਿਮੂਵ ਨਹੀਂ ਹੁੰਦੇ, ਉਹਦੀ ਮਰਿਆਦਾ ਜਿਹੜੀ ਆ ਉਹ ਤਦ ਬਹਾਲ ਹੁੰਦੀ ਆ, ਉਹ 'ਚ ਮਤਲਬ ਸਾਫ਼ ਸਫਾਈ ਹੋਵੇ, ਉਹਦੀ ਪਵਿੱਤਰਤਾ, ਜਲ ਛਿੜਕਾਇਆ ਜਾਵੇ, ਉੱਥੇ ਪਾਠ ਪੂਜਾ ਹੋਵੇ ਔਰ ਨਾਲ ਦੀ ਨਾਲ ਜਿਹੜੇ ਲੋਕੀ ਸ਼ਰਾਰਤੀ ਸੀ, ਜਿਨ੍ਹਾਂ ਵੱਲੋਂ ਉੱਥੇ ਇਹ ਇੰਸੀਡੈਂਟ 'ਚ ਆਪਣਾ ਹਿੱਸਾ ਪਾਇਆ ਗਿਆ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਬੇਅਦਬੀ ਦੇ ਮਾਮਲੇ 'ਚ ਕੁਝ ਸਰਕਾਰੀ ਮੁਲਾਜ਼ਮ ਵੀ ਮੌਜੂਦ ਸਨ ਉੱਥੇ।
ਬਿਲਕੁਲ ਜੀ, ਐਸਐਸਪੀ ਦਿਹਾਤੀ ਦਾ ਬਿਲਕੁਲ ਵੱਡਾ ਰੋਲ ਹੈ। ਉਹ ਅਸੀਂ ਉਹਦੇ ਸਰਕਾਰ ਨੂੰ ਵੀ ਕਵਾਂਗੇ ਵੀ ਇਦਾਂ ਦੇ ਵਿਅਕਤੀਆਂ ਨੂੰ ਨਾ ਹੀ ਲਾਉਣ ਇਦਾਂ ਦੀ ਜਗ੍ਹਾ ਤੇ, ਚੰਗੀ ਗੱਲ ਹੈ। ਜਿਹੜੇ ਬੰਦੇ ਕੋਲ ਐਕਸ਼ਨ ਨਹੀਂ ਹੋ ਪਾਇਆ, ਜਿਹੜੇ ਬੰਦੇ ਨੇ ਸਾਨੂੰ ਵੀ ਗੁੰਮਰਾਹ ਕੀਤਾ, ਸਾਨੂੰ ਬੰਦੀ ਬਣਾ ਕੇ ਰੱਖਿਆ ਇੱਥੇ ਰਣਜੀਤ ਐਵੀਨਿਊ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਸਾਨੂੰ ਇਹੀ ਆਸ਼ਵਾਸਨ ਦਿੰਦੇ ਰਹੇ ਫੋਨ ਤੇ, ਬਸ ਤੁਹਾਨੂੰ ਬੁਲਾ ਰਹੇ ਹਾਂ, ਬਸ ਤੁਹਾਡੀ ਬੈਠਕ ਕਰਾ ਰਹੇ ਹਾਂ, ਬਸ ਤੁਹਾਡੀ, ਓਨੇ 'ਚ ਇਹ ਕੰਮ ਹੋ ਗਿਆ। ਇਹ ਮਿਲੀ ਭੁਗਤ ਆ ਸਰਕਾਰ ਔਰ ਪ੍ਰਸ਼ਾਸਨ।
ਹੁਣ ਧਰਨਾ ਪ੍ਰਦਰਸ਼ਨ ਜਿਹੜਾ ਭੰਡਾਰੀ ਪੁਲ ਤੇ ਕਿੰਨੇ ਵਜੇ ਤੱਕ ਚੱਲੂਗਾ?
ਇਹ ਜਿੰਨੀ ਦੇਰ ਤੱਕ ਸਾਡੇ ਸੰਗਠਨਾਂ ਦੇ ਅਧਿਕਾਰੀ ਨਹੀਂ ਕਹਿਣ।
ਠੀਕ। ਧਰਨਾ ਪ੍ਰਦਰਸ਼ਨ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਰੋਹਿਤ ਸੋਲੋਤਰਾ, ਬਾਣੀ ਪ੍ਰਚਾਰ ਮਹਾਸਭਾ ਤੋਂ ਜਨਰਲ ਸੈਕਟਰੀ। ਅੱਜ ਦਾ ਜਿਹੜਾ ਇਹ ਰੋਸ ਧਰਨਾ ਚੱਲ ਰਿਹਾ ਹੈ, ਉਹਦੇ 'ਚ ਮੈਂ ਜੋ ਦੇਖਿਆ ਆ ਕਿ ਇੱਥੇ ਜਾਤ ਔਰ ਜਮਾਤ ਦੀ ਗੱਲ ਹੋ ਰਹੀ ਆ। ਜਿਹੜੀ ਸਾਡੀ ਜਾਤ ਆ ਉਹ ਵਾਲਮੀਕੀ, ਸਾਡੀ ਜਿਹੜੀ ਜਮਾਤ ਆ ਉਹ ਨੀਲਾ, ਲਾਲ, ਹਰਾ, ਚਰੰਗਾ। ਸਾਡੀ ਨਾ ਇਹ ਜਮਾਤ ਨਹੀਂ ਆ। ਅਸੀਂ ਇਸ ਜਮਾਤ ਚੋਂ ਬਾਹਰ ਨਿਕਲਣਾ ਚਾਹੀਦਾ ਆ। ਝੰਡਾ ਕੋਈ ਵੀ ਲੱਗੇ, ਲੇਕਿਨ ਝੰਡਾ ਉਹ ਮਰਿਆਦਾ ਦੇ ਨਾਲ ਔਰ ਸਾਰੇ ਹੀ ਸਮਾਜ ਦੀ ਸਹਿਮਤੀ ਨਾਲ ਲੱਗਣਾ ਚਾਹੀਦਾ ਹੈ। ਉਹਦੇ 'ਚ ਸਾਰੇ ਸਮਾਜ ਦੀ ਸਹਿਮਤੀ ਹੋਣੀ ਚਾਹੀਦੀ ਹੈ। ਜਿੰਨਾ ਵੀ ਉੱਥੇ ਜਿਹੜੇ ਝੰਡੇ ਲਾਉਣ ਵਾਲੇ ਮੇਰੇ ਵੀਰ ਸੀਗੇ, ਸੰਤ ਸਮਾਜ ਸੀ, ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ ਹੋਇਆ ਇਹ ਕਹਿਣਾ ਚਾਹੁੰਦਾ ਹਾਂ ਕਿ ਕਮ ਸੇ ਕਮ ਭਗਵਾਨ ਵਾਲਮੀਕੀ ਮਹਾਰਾਜ ਦੀ ਮਰਿਆਦਾ ਦਾ ਖਿਆਲ ਰੱਖਦੇ, ਗੋਲਕ ਤੇ ਪੈਰ ਰੱਖ ਲਏ, ਮਹਾਰਾਜ ਦੇ ਸਪਰੂ ਸਰੂਪ ਦੇ ਉੱਪਰ ਪੈਰ ਰੱਖ ਲਏ, ਹੈ ਨਾ? ਤੇ ਮਤਲਬ ਬੜਾ ਹੀ ਮਰਿਆਦਿਤ ਢੰਗ ਨਾਲ ਨਹੀਂ ਹੋਇਆ ਔਰ ਉਹਦੇ ਲਈ ਸਮਾਜ ਸਾਰਾ ਆਹਤ ਆ, ਸਾਰਿਆਂ ਦੇ ਦਿਲ ਨੂੰ ਬਹੁਤ ਹੀ ਠੇਸ ਲੱਗੀ ਆ। ਅੱਜ ਅਸੀਂ ਸੌ ਕਦਮ ਚੱਲ ਕੇ ਇਸੇ ਲਈ ਇੱਥੇ ਆਏ ਆ। ਅਸੀਂ ਕਿਸੇ ਦੇ ਨਾਲ ਸਮਰਥਨ ਨਹੀਂ ਕਰਨ ਆਏ, ਅਸੀਂ ਕਿਸੇ ਦੇ ਨਾਲ ਵਿਪਕਸ਼ ਬਣਨ ਨਹੀਂ ਆਏ। ਅਸੀਂ ਸਿਰਫ ਇਸ ਕਰਕੇ ਅੱਜ ਇੱਥੇ ਆਏ ਆ ਕਿ ਜੋ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਲ ਇਹਨਾਂ ਨੇ ਦੁਰਦ੍ਰਿਸ਼ਟੀ ਕੀਤੀ ਆ, ਉਹ 'ਚ ਜਿੰਨੇ ਵੀ ਬੰਦੇ ਇਨਵੋਲਵ ਸੀ, ਚਾਹੇ ਸੰਤ ਸਮਾਜ ਤੋਂ ਸੀ, ਚਾਹੇ ਉਹ ਕਿਸੇ ਵੀ ਸਮੂਹ ਗਰੁੱਪ ਦੇ ਸੀ, ਕੋਈ ਵੀ ਸੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹਦੇ 'ਚ ਸਰਕਾਰ ਆਪਣੀ ਇਨਵੋਲਵਮੈਂਟ ਸ਼ੋਅ ਕਰੇ, ਕਿਉਂਕਿ ਸਰਕਾਰ ਵੱਲੋਂ ਕੋਈ ਵੀ ਇਨਵੋਲਵਮੈਂਟ ਸ਼ੋਅ ਨਹੀਂ ਹੋ ਰਹੀ, ਸਰਕਾਰ ਵੱਲੋਂ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ। ਇੱਕ ਹਜ਼ਾਰ ਦੇ ਕਰੀਬ ਪ੍ਰਸ਼ਾਸਨਿਕ ਲੋਕ ਸੀਗੇ ਜਿਨ੍ਹਾਂ ਨੇ ਕਿਸੇ ਨੂੰ ਕੁਝ ਵੀ ਕਰਨ ਤੋਂ ਰੋਕਿਆ ਨਹੀਂ। ਜੇ ਰੋਕਿਆ ਨਹੀਂ ਤੇ ਇਹਦਾ ਮਤਲਬ ਵੀ ਸਰਕਾਰ ਇਨਵੋਲਵਡ ਹੈ ਇਸ 'ਚ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ, ਇਹ 'ਤੇ ਤੁਰੰਤ ਕੋਈ ਐਕਸ਼ਨ ਲੈਣ ਤੇ ਇਹ ਸਭ ਕੁਝ ਨੂੰ ਠੀਕ ਕਰਨ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਰਵਿੰਦਰ ਗਿਰੀ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਤੋਂ ਇਹ ਬੇਨਤੀ ਕਰਨੀ ਚਾਹੁੰਦਾ ਸਮੁੱਚੀ ਸੰਗਤ ਨੂੰ ਕਿ ਜੋ ਸਤਾਈ ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਤੇ ਨਿਸ਼ਾਨ ਸਾਹਿਬ ਚੜਾਉਣ ਤੇ ਸਤਿਗੁਰਾਂ ਦੀ ਬੇਅਦਬੀ ਕੀਤੀ ਗਈ, ਉੱਥੇ ਹਥਿਆਰ ਲੈ ਕੇ ਮੰਦਰ ਪਰਿਸਰ ਦੇ ਵਿੱਚ ਲੋਕ ਘੁੰਮਦੇ ਨਜ਼ਰ ਆਏ। ਆਪਾਂ ਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਹੈ। ਉਹ ਬੜੀਆਂ ਨਿੰਦਨੀਆ ਹੈ, ਚਾਹੇ ਉਹ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਹੋਇਆ, ਚਾਹੇ ਉਹ ਵਿਸ਼ੇਸ਼ ਕਿਸੇ ਧੜੇ ਦੇ ਅਗਵਾਈ ਦੇ ਵਿੱਚ ਹੋਇਆ, ਪਰ ਨਿੰਦਨੀਆ ਹੈ। ਭੇਖ ਇਸ ਗੱਲ ਤੇ ਲੱਜਿਤ ਹੈ ਔਰ ਭੇਖ ਰਤਨ ਜੋ ਹੁੰਦਾ ਹੈ, ਬੜਾ ਹੀ ਪਾਵਨ ਤੇ ਪਵਿੱਤਰ ਮੰਨਿਆ ਜਾਂਦਾ ਹੈ। ਸਾਡੇ ਸੰਤਾਂ ਨੂੰ ਵੀ ਇਸ ਦੀ ਗੱਲ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਸੋ ਅੱਜ ਅਸੀਂ ਇਸੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਹਾਂ, ਪਰ ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ, ਅਸੀਂ ਕੋਈ ਵੀ ਨਿਸ਼ਾਨ ਦੇ ਵਿਸ਼ੇ ਦੇ ਵਿੱਚ ਜਾਂ ਝੰਡੇ ਦੇ ਵਿਸ਼ੇ ਦੇ ਵਿੱਚ ਇਕੱਤਰਿਤ ਨਹੀਂ ਹੋਏ। ਅਸੀਂ ਸਿਰਫ ਤੇ ਸਿਰਫ ਬੇਅਦਬੀ ਦੇ ਮਾਮਲੇ ਤੇ ਇਹ ਬੇਨਤੀ ਕਰਨ ਦੇ ਲਈ ਸੰਗਤ ਨੂੰ ਆਏ ਹਾਂ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ।